ਰੋਜ਼ ਅੰਮ੍ਰਿਤ ਵੇਲੇ ਉੱਠੋ ਅਤੇ ਉੱਠਦਿਆਂ ਸਾਰ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਮੰਗ ਲਓ। ਰੋਜ਼ ਨਾਮ ਜਪੋ, ਜਪਣ ਤੋਂ ਬਾਅਦ ਅਗਲੇ ਦਿਨ ਦੇ ਲਈ ਨਾਮ ਮੰਗ ਲਓ। ਆਪਣੇ ਨਿਤਨੇਮ ਦੇ ਵਿੱਚ ਵਾਧਾ ਮੰਗੋ, ਆਪਣੀ ਭਜਨ ਬੰਦਗੀ ਦੇ ਵਿੱਚ ਵਾਧਾ ਮੰਗੋ, ਤਾਂ ਇਹ ਸੁੱਖ ਪਦਾਰਥ ਆਪਣੇ ਆਪ ਹੀ ਮਗਰ ਮਗਰ ਤੁਰੇ ਫਿਰਦੇ ਆ। ਸੰਗਤ ਜੀ, ਬਸ ਇਹ ਨਿੱਕੀ ਜਿਹੀ ਗੱਲ ਸਮਝਣ ਦੀ ਲੋੜ ਆ ਕਿ ਜਦੋਂ ਵੀ ਆਪਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੁੜ ਜਾਂਦੇ ਆ, ਨਾਮ ਜਪਣਾ ਸ਼ੁਰੂ ਕਰ ਦਿੰਦੇ ਆ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਆਪ ਹੀ ਸਾਡੇ ਕੋਲ ਆਉਣਾ ਪੈਂਦਾ ਹੈ। ਇਹ ਸਾਰੀਆਂ ਚੀਜ਼ਾਂ ਉਸ ਮਨੁੱਖ ਦੀਆਂ ਗੁਲਾਮ ਬਣ ਜਾਂਦੀਆਂ ਨੇ, ਉਹਦੇ ਮਗਰ ਮਗਰ ਫਿਰਦੀਆਂ ਨੇ। ਸੋ ਇਹਨਾਂ ਨੂੰ ਮੰਗਣ ਦੀ ਲੋੜ ਨਹੀਂ ਆ। ਨਾਮ ਜਪੋ ਤੇ ਮਾਲਕ ਦੇ ਲਈ ਜਪੋ, ਉਹਦੀ ਖੁਸ਼ੀ, ਉਹਦੀ ਰਹਿਮਤ ਪ੍ਰਾਪਤ ਕਰਨ ਦੇ ਲਈ, ਆਪਣਾ ਲੋਕ ਪਰਲੋਕ ਸਹਿਲਾ ਕਰਨ ਦੇ ਲਈ। ਸਤਿਗੁਰ ਸੱਚੇ ਪਾਤਸ਼ਾਹ ਜੀ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਬਹੁਤ ਕੁਝ ਦੇ ਦੇਣਗੇ। ਇੱਥੇ ਨਾ ਇੱਕ ਛੋਟੀ ਜਿਹੀ ਕਹਾਣੀ ਯਾਦ ਆਈ ਆ, ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਮੈਂ ਕੋਸ਼ਿਸ਼ ਕਰਾਂਗੀ ਕਿ ਬਿਲਕੁਲ ਸ਼ਾਰਟ ਦੇ ਵਿੱਚ ਇਹ ਕਹਾਣੀ ਨੂੰ ਆਪ ਜੀ ਦੇ ਨਾਲ ਸਾਂਝੀ ਕਰ ਪਾਵਾਂ। ਕਹਿੰਦੇ ਇੱਕ ਵਾਰ ਦੀ ਗੱਲ ਆ ਵੀ ਇੱਕ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਤੇ ਉਹ ਔਰਤ ਦੇ ਘਰ ਦੇ ਅੱਗੇ ਇੱਕ ਫਕੀਰ ਹਰ ਰੋਜ਼ ਆ ਕੇ ਭੋਜਨ ਪ੍ਰਸ਼ਾਦਾ ਮੰਗਦਾ ਤੇ ਕਹਿੰਦੇ ਉਹ ਬੀਬੀ ਹਰ ਰੋਜ਼ ਉਹ ਫਕੀਰ ਬਾਬਾ ਜੀ ਨੂੰ ਦੋ ਪ੍ਰਸ਼ਾਦੇ ਛਕਾ ਦਿੰਦੀ। ਇੱਕ ਦਿਨ ਬਾਬਾ ਜੀ ਬੜੇ ਖੁਸ਼ ਹੋਏ ਤੇ ਖੁਸ਼ ਹੋ ਕੇ ਕਹਿਣ ਲੱਗੇ, ਧੀਏ ਦੱਸ ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਜਦੋਂ ਬਾਬਾ ਜੀ ਨੇ ਇਹ ਗੱਲ ਕਹੀ ਤਾਂ ਉਹ ਬੀਬੀ ਖਿੜਖੜਾ ਕੇ ਹੱਸ ਪਈ, ਕਹਿਣ ਲੱਗੀ, ਬਾਬਾ ਜੀ ਰੋਟੀਆਂ ਤਾਂ ਤੁਸੀਂ ਮੇਰੇ ਤੋਂ ਮੰਗ ਕੇ ਖਾਂਦੇ ਹੋ, ਭਲਾ ਤੁਸੀਂ ਮੈਨੂੰ ਕੀ ਦੇ ਸਕਦੇ ਹੋ? ਕਹਿੰਦੇ ਬਾਬਾ ਜੀ ਨੇ ਕਿਹਾ, ਧੀਏ ਇਹ ਗੱਲ ਸੱਚ ਹੈ ਕਿ ਮੈਂ ਰੋਟੀ ਤੇਰੇ ਤੋਂ ਮੰਗ ਕੇ ਖਾਂਦਾ ਹਾਂ, ਪਰ ਮੇਰੀ ਯਾਰੀ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਆ, ਸਭ ਦਾਤਾਂ ਦੇ ਮਾਲਕ ਦੇ ਨਾਲ ਆ। ਮੈਂ ਤੇਰੀ ਫਰਿਆਦ ਉਹਦੇ ਅੱਗੇ ਕਰਾਂਗਾ, ਤੂੰ ਦੱਸ ਤੈਨੂੰ ਚਾਹੀਦਾ ਕੀ ਆ? ਤੈਨੂੰ ਜੋ ਚਾਹੀਦਾ ਹੈ ਨਾ ਮੈਂ ਉਹ ਪਰਮਾਤਮਾ ਤੋਂ ਲੈ ਕੇ ਦੇਵਾਂਗਾ। ਕਹਿੰਦੇ ਬੀਬੀ ਫੇਰ ਹੱਸੀ ਤੇ ਕਹਿਣ ਲੱਗੀ, ਨਹੀਂ ਬਾਬਾ ਜੀ, ਜੋ ਮੈਨੂੰ ਚਾਹੀਦਾ ਹੈ ਨਾ ਉਹ ਨਾ ਤਾਂ ਤੁਸੀਂ ਦੇ ਸਕਦੇ ਹੋ ਤੇ ਨਾ ਹੀ ਉਹ ਤੁਹਾਡਾ ਪਰਮਾਤਮਾ। ਬਾਬਾ ਜੀ ਨੇ ਕਿਹਾ ਵੀ ਧੀਏ ਇੰਜ ਨਾ ਕਹਿ, ਉਹ ਪਰਮ ਪਿਤਾ ਪਰਮਾਤਮਾ ਦੇ ਅੱਗੇ ਕੋਈ ਚੀਜ਼ ਵੱਡੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਾਰੀਆਂ ਚੀਜ਼ਾਂ ਬਹੁਤ ਛੋਟੀਆਂ ਨੇ। ਉਹ ਮਾਲਕ ਤਾਂ ਅਸੰਭਵ ਨੂੰ ਸੰਭਵ ਕਰ ਸਕਦਾ ਹੈ। ਤੂੰ ਦੱਸ ਤਾਂ ਸਹੀ ਤੈਨੂੰ ਚਾਹੀਦਾ ਕੀ ਆ? ਤੇ ਕਹਿੰਦੇ ਉਹ ਬੀਬੀ ਨੇ ਕਿਹਾ, ਬਾਬਾ ਜੀ ਮੈਨੂੰ ਇੱਕ ਸੋਹਣਾ ਜਿਹਾ ਘਰ ਚਾਹੀਦਾ ਹੈ। ਤਾਂ ਬਾਬਾ ਜੀ ਨੇ ਕਿਹਾ, ਇਹ ਤਾਂ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਕੋਈ ਵੱਡੀ ਗੱਲ ਨਹੀਂ ਆ, ਮੈਂ ਹੁਣੇ ਤੇਰੇ ਲਈ ਅਰਦਾਸ ਕਰਦਾ ਹਾਂ, ਤੇਰੇ ਲਈ ਮਾਲਕ ਦੇ ਅੱਗੇ ਫਰਮਾਇਸ਼ ਕਰਦਾ ਹਾਂ, ਮਾਲਕ ਤੈਨੂੰ ਜ਼ਰੂਰ ਦੇਵੇਗਾ। ਬੀਬੀ ਨੇ ਕਿਹਾ, ਬਾਬਾ ਜੀ ਮੇਰੀ ਗੱਲ ਅਜੇ ਪੂਰੀ ਨਹੀਂ ਹੋਈ, ਮੈਨੂੰ ਘਰ ਚਾਹੀਦਾ ਹੈ ਪਰ ਘਰ ਸਮੁੰਦਰ ਦੇ ਅੱਗੇ ਚਾਹੀਦਾ ਹੈ। ਉਹ ਬਾਬਾ ਜੀ ਨੇ ਕਿਹਾ, ਇਹ ਵੀ ਕੋਈ ਵੱਡੀ ਗੱਲ ਨਹੀਂ ਆ, ਮੈਂ ਰੱਬ ਦੇ ਅੱਗੇ ਤੇਰੀ ਇਹ ਵੀ ਫਰਮਾਇਸ਼ ਕਰ ਦਵਾਂਗਾ ਕਿ ਇਹ ਧੀ ਨੂੰ ਸਮੁੰਦਰ ਦੇ ਅੱਗੇ ਸੋਹਣਾ ਜਿਹਾ ਘਰ ਦੇ ਦਿਓ। ਬੀਬੀ ਨੇ ਕਿਹਾ, ਨਹੀਂ ਬਾਬਾ ਜੀ ਤੁਸੀਂ ਅਜੇ ਵੀ ਨਹੀਂ ਸਮਝੇ, ਮੈਨੂੰ ਘਰ ਵੀ ਚਾਹੀਦਾ ਹੈ, ਚਾਹੀਦਾ ਵੀ ਸਮੁੰਦਰ ਦੇ ਅੱਗੇ ਆ ਅਤੇ ਹੋਵੇ ਵੀ ਇਸੇ ਇਲਾਕੇ ਦੇ ਵਿੱਚ।
ਇਸੇ ਨਗਰ ਦੇ ਵਿੱਚ, ਮੈਂ ਇੱਥੋਂ ਬਾਹਰ ਨਹੀਂ ਜਾਣਾ ਚਾਹੁੰਦੀ। ਕਹਿੰਦੇ ਬਾਬਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਤੇਰੀ ਇਹ ਫਰਮਾਇਸ਼ ਵੀ ਪ੍ਰਮਾਤਮਾ ਦੇ ਅੱਗੇ, ਰੱਬ ਅੱਗੇ ਕਰ ਦਵਾਂਗਾ। ਕਹਿੰਦੇ ਉਹ ਬੀਬੀ ਹੱਸ ਕੇ ਕਹਿਣ ਲੱਗੀ, ਬਾਬਾ ਜੀ ਇਹ ਨਹੀਂ ਹੋ ਸਕਦਾ, ਇੱਥੇ ਸਮੁੰਦਰ ਕਿੰਜ ਆ ਸਕਦਾ ਹੈ? ਤੇ ਕਹਿੰਦੇ ਉਹ ਬਾਬਾ ਜੀ ਨੂੰ ਆਪਣੇ ਪਰਮ ਪਿਤਾ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਸੀ ਤੇ ਭਰੋਸਾ ਰੱਖ ਕੇ ਕਹਿ ਦਿੱਤਾ ਕਿ ਧੀਏ, ਤੂੰ ਉਹ ਮਾਲਕ ਨੂੰ ਨਹੀਂ ਜਾਣਦੀ, ਉਹ ਅਸੰਭਵ ਨੂੰ ਸੰਭਵ ਕਰਨ ਵਾਲਾ ਏ। ਮੈਂ ਤੇਰੇ ਲਈ ਫਰਿਆਦ ਕਰਾਂਗਾ, ਪਰ ਮੇਰੀਏ ਧੀਏ ਤੂੰ ਵੀ ਅੱਜ ਤੋਂ ਬਾਅਦ ਗੁਰੂ ਘਰੇ ਜਾਣਾ ਸ਼ੁਰੂ ਕਰ ਦੇ। ਰੋਜ਼ ਸਵੇਰੇ ਸਿਮਰਨ ਕਰਿਆ ਕਰ, ਫਿਰ ਗੁਰੂ ਘਰੇ ਜਾਇਆ ਕਰ, ਗੁਰੂ ਘਰੇ ਜਾ ਕੇ ਸੰਗਤ ਦੇ ਜੂਠੇ ਬਰਤਨ ਸਾਫ਼ ਕਰਿਆ ਕਰ, ਉੱਥੇ ਝਾੜੂ ਪੋਚਾ ਕਰਿਆ ਕਰ। ਉਹ ਸਤਿਗੁਰ ਸੱਚੇ ਪਾਤਸ਼ਾਹ ਤੇਰੀ ਜ਼ਰੂਰ ਸੁਣਨਗੇ, ਤੇਰੇ ਮਨ ਦੀ ਇੱਛਾ ਪੂਰੀ ਕਰ ਦੇਣਗੇ। ਕਹਿੰਦੇ ਉਹ ਬੀਬੀ ਜਿਹਨੂੰ ਕਿ ਇਹਨਾਂ ਗੱਲਾਂ ਤੇ ਬਿਲਕੁਲ ਵੀ ਯਕੀਨ ਨਹੀਂ ਸੀ ਆਇਆ, ਪਰ ਫਿਰ ਵੀ ਬਾਬਾ ਜੀ ਦੇ ਕਹਿਣ ਤੇ ਉਹਨੇ ਗੁਰੂ ਘਰੇ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਰੋਜ਼-ਰੋਜ਼ ਗੁਰੂ ਘਰੇ ਜਾਇਆ ਕਰੇ, ਸੰਗਤ ਦੇ ਜੂਠੇ ਬਰਤਨ ਮਾਂਜਿਆ ਕਰੇ, ਝਾੜੂ ਲਾਇਆ ਕਰੇ ਤੇ ਸਿਮਰਨ ਵੀ ਕਰਿਆ ਕਰੇ। ਇੱਧਰ ਬਾਬਾ ਜੀ ਨੇ ਵੀ ਰੱਬ ਅੱਗੇ ਫਰਿਆਦ ਕਰ ਦਿੱਤੀ। ਤੇ ਸੰਗਤ ਜੀ, ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਜਦੋਂ ਸਾਡੇ ਅਤੇ ਸਾਡੇ
ਰੱਬ ਦੇ ਵਿਚਕਾਰ
ਭਜਨ ਬੰਦਗੀ ਕਰਨ ਵਾਲੀ ਰੂਹ ਪੈ ਜਾਵੇ ਤਾਂ ਸਾਡੀ ਗੱਲ ਉਹ ਪਰਮ ਪਿਤਾ ਪਰਮਾਤਮਾ ਤੱਕ ਬਹੁਤ ਛੇਤੀ ਪਹੁੰਚ ਜਾਂਦੀ ਆ ਅਤੇ ਮੰਨੀ ਵੀ ਜਾਂਦੀ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਆਪਣਾ ਨਾਮ ਜਪਣ ਵਾਲਿਆਂ ਦੇ, ਉਹ ਆਪਣੇ ਭਗਤ ਪਿਆਰਿਆਂ ਦੀ ਹਰ ਗੱਲ ਮੰਨਦੇ ਆ, ਉਹਨਾਂ ਨੂੰ ਮੰਨਣੀ ਪੈਂਦੀ ਆ। ਸੋ ਕਹਿੰਦੇ ਜਦੋਂ ਬਾਬਾ ਜੀ ਨੇ ਵੀ ਰੱਬ ਅੱਗੇ ਇਹ ਬੀਬੀ ਦੇ ਲਈ ਫਰਿਆਦ ਕਰ ਦਿੱਤੀ, ਉਧਰੋਂ ਇਹ ਬੀਬੀ ਨੇ ਵੀ naam simran ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਤੇ ਕਹਿੰਦੇ ਹੋਇਆ ਇੰਜ ਵੀ ਜਿਸ ਗੁਰੂ ਘਰ ਦੇ ਵਿੱਚ ਉਹ ਬੀਬੀ ਸੇਵਾ ਕਰਦੀ ਸੀ, ਉਸੇ ਹੀ ਗੁਰੂ ਘਰ ਦੇ ਵਿੱਚ ਇੱਕ ਵਪਾਰੀ ਹਰ ਰੋਜ਼ ਆਇਆ ਕਰਦਾ ਸੀ। ਤੇ ਕਹਿੰਦੇ ਉਹ ਵਪਾਰੀ ਨੂੰ ਇੱਕ ਦਿਨ ਉਹਦੇ ਵਪਾਰ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਧਨ ਲਾਭ ਹੋਇਆ ਤੇ ਕਹਿੰਦੇ ਉਹ ਇੰਨਾ ਖੁਸ਼ ਹੋਇਆ ਕਿ ਉਹਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰ ਦਿੱਤੀ ਕਿ ਮਾਲਕਾ, ਮੈਨੂੰ ਜੋ ਮਿਲਿਆ ਏ ਤੇਰੇ ਦਰ ਘਰ ਤੋਂ ਮਿਲਿਆ ਏ, ਤੇ ਅੱਜ ਮੈਂ ਵੀ ਆਪ ਜੀ ਦੇ ਲਈ ਕੁਝ ਕਰਨਾ ਚਾਹੁੰਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ, ਅੱਜ ਤੇਰੀ ਸੰਗਤ ਦੇ ਵਿੱਚੋਂ ਜੋ ਵੀ ਗੁਰੂ ਘਰੇ ਪਹਿਲਾਂ ਆਵੇਗਾ, ਮੈਂ ਧਨ ਦੇ ਨਾਲ ਪੂਰੀ ਹੋਣ ਵਾਲੀ ਉਸ ਬੰਦੇ ਦੀ ਹਰ ਇੱਛਾ ਪੂਰੀ ਕਰਾਂਗਾ। ਕਹਿੰਦੇ ਬਸ ਉਹ ਬੀਬੀ ਹਰ ਰੋਜ਼ ਸਭ ਤੋਂ ਪਹਿਲਾਂ ਆ ਜਾਇਆ ਕਰਦੀ ਸੀ। ਤੇ ਕਹਿੰਦੇ ਇਹ ਵਪਾਰੀ ਦੀ ਨਿਗਾਹ ਉਹ ਬੀਬੀ ਤੇ ਪੈ ਗਈ। ਇਹਨੇ ਉਹ ਬੀਬੀ ਨੂੰ ਜਾ ਕੇ ਕਿਹਾ ਵੀ ਭੈਣੇ, ਦੱਸ ਤੇਰੇ ਮਨ ਦੀ ਕੋਈ ਇੱਛਾ ਅਧੂਰੀ ਆ, ਮੈਂ ਉਹਨੂੰ ਪੂਰੀ ਕਰਨਾ ਚਾਹੁੰਦਾ ਹਾਂ। ਇਹਨੇ ਸਾਰੀ ਗੱਲਬਾਤ ਦੱਸੀ ਕਿ ਮੈਂ ਹਰ ਰੋਜ਼ ਮਾਲਕ ਦੇ ਦਰ ਤੇ ਆਉਣਾ ਹਾਂ, ਮੈਨੂੰ ਜੋ ਚਾਹੀਦਾ ਹੈ ਮੈਂ ਮਾਲਕ ਤੋਂ ਮੰਗਦਾ ਹਾਂ, ਤੇ ਮੇਰੇ ਘਰ ਦੇ ਵਿੱਚ ਜੋ ਵੀ ਦਿੱਤਾ ਹੈ ਮਾਲਕ ਦਾ ਹੀ ਦਿੱਤਾ ਹੋਇਆ ਹੈ, ਤੇ ਮੈਨੂੰ ਇਸ ਤਰ੍ਹਾਂ ਮੇਰੇ ਵਪਾਰ ਦੇ ਵਿੱਚ ਬਹੁਤ ਵਾਧਾ ਹੋਇਆ ਹੈ। ਸੋ ਮੈਂ ਆਪਣੇ ਮਾਲਕ ਦੇ ਨਾਲ, ਰੱਬ ਦੇ ਨਾਲ ਵਾਅਦਾ ਕੀਤਾ ਹੈ ਵੀ ਤੇਰੀ ਸੰਗਤ ਦੇ ਵਿੱਚੋਂ ਕਿਸੇ ਦੇ ਮਨ ਦੀ ਇੱਛਾ ਮੈਂ ਪੂਰੀ ਕਰਨੀ ਆ।
ਤੇ ਕਹਿੰਦੇ ਉਹ ਬੀਬੀ ਨੂੰ ਇੰਜ ਲੱਗਾ ਵੀ ਜਿਵੇਂ ਸੰਤ ਫਕੀਰ ਬਾਬਾ ਜੀ ਨੇ ਹੀ ਇਹ ਬੰਦੇ ਨੂੰ ਮੇਰੇ ਕੋਲ ਭੇਜਿਆ ਹੋਵੇਗਾ। ਕਹਿੰਦੇ ਉਹ ਬੀਬੀ ਪਹਿਲਾਂ ਤਾਂ ਚੁੱਪ ਕਰ ਗਈ, ਪਰ ਜਦੋਂ ਵਪਾਰੀ ਨੇ ਵਾਰ-ਵਾਰ ਕਿਹਾ ਵੀ ਭੈਣੇ, ਮੈਂ ਸੱਚਮੁੱਚ ਤੇਰੇ ਮਨ ਦੀ ਇੱਛਾ ਪੂਰੀ ਕਰਨਾ ਚਾਹੁੰਦਾ ਹਾਂ, ਮੈਨੂੰ ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਉਹ ਬੀਬੀ ਨੇ ਕਿਹਾ ਵੀ ਮੈਨੂੰ ਜੋ ਚਾਹੀਦਾ ਹੈ ਨਾ, ਉਹ ਤੁਸੀਂ ਨਹੀਂ ਦੇ ਸਕਦੇ। ਬੀਬੀ ਨੇ ਆਪਣੇ ਸਾਰੀ ਗੱਲਬਾਤ ਵਪਾਰੀ ਦੇ ਅੱਗੇ ਵੀ ਰੱਖ ਦਿੱਤੀ ਵੀ ਮੈਨੂੰ ਘਰ ਚਾਹੀਦਾ ਹੈ, ਉਹ ਵੀ ਸਮੁੰਦਰ ਦੇ ਅੱਗੇ ਅਤੇ ਸਮੁੰਦਰ ਵੀ ਇਸੇ ਇਲਾਕੇ ਦੇ ਵਿੱਚ ਹੋਵੇ। ਕਹਿੰਦੇ ਵਪਾਰੀ ਨੂੰ ਇਹ ਗੱਲ ਸੁਣ ਕੇ ਬੜਾ ਅਜੀਬ ਜਿਹਾ ਲੱਗਿਆ ਵੀ ਇਹ ਬੀਬੀ ਦੀ ਅਜੀਬ ਜਿਹੀ ਮੰਗ ਆ, ਪਰ ਫਿਰ ਉਹਨੇ ਮਨ ਦੇ ਵਿੱਚ ਸੋਚਿਆ ਵੀ ਚਲੋ ਮੈਂ ਸਮੁੰਦਰ ਤਾਂ ਇੱਥੇ ਨਹੀਂ ਬਣਾ ਸਕਦਾ, ਪਰ ਘਰ ਤਾਂ ਬਣਾ ਸਕਦਾ ਹੈ ਨਾ। ਸੋ ਉਹ ਵਪਾਰੀ ਨੇ ਇੱਕ ਬਹੁਤ ਸੋਹਣਾ ਘਰ ਤਿਆਰ ਕੀਤਾ ਅਤੇ ਕੁਝ ਹੀ ਦਿਨਾਂ ਦੇ ਵਿੱਚ ਉਹ ਘਰ ਦੀ ਚਾਬੀ ਇਹ ਬੀਬੀ ਨੂੰ ਸੌਂਪ ਦਿੱਤੀ। ਕਹਿੰਦੇ ਉਹ ਬੀਬੀ ਨੇ ਵਪਾਰੀ ਨੂੰ ਕਿਹਾ ਵੀ ਘਰ ਦੇ ਅੱਗੇ ਸਮੁੰਦਰ ਤਾਂ ਨਹੀਂ ਆ। ਤਾਂ ਉਹ ਵਪਾਰੀ ਨੇ ਕਿਹਾ ਵੀ ਭੈਣੇ, ਇਹ ਤਾਂ ਅਸੰਭਵ ਕੰਮ ਸੀ। ਕਹਿੰਦੇ ਬੀਬੀ ਨੇ ਉਹ ਘਰ ਦੀ ਚਾਬੀ ਲੈ ਲਈ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਗਈ। ਮਨ ਹੀ ਮਨ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਵੀ ਕੀਤਾ ਵੀ ਚਲੋ ਪਰਮਾਤਮਾ, ਤੇਰੇ ਵਿੱਚ ਕੋਈ ਗੱਲ ਤਾਂ ਹੈ, ਮੇਰੇ ਮਨ ਦੀ ਅੱਧੀ ਕੁ ਇੱਛਾ ਤਾਂ ਪੂਰੀ ਕਰ ਹੀ ਦਿੱਤੀ ਆ, ਚਲੋ ਮੈਨੂੰ ਆਪਣਾ ਘਰ ਮਿਲ ਗਿਆ, ਇਹ ਵੀ ਕੋਈ ਛੋਟੀ ਗੱਲ ਨਹੀਂ ਆ। ਕਹਿੰਦੇ ਬੜੇ ਖੁਸ਼ੀ-ਖੁਸ਼ੀ ਆਪਣੇ ਨਵੇਂ ਘਰ ਦੇ ਵਿੱਚ ਵਸੋਂ ਕਰਨ ਲਈ। ਕਹਿੰਦੇ ਹੁਣ ਰੋਜ਼ ਦੀ ਤਰ੍ਹਾਂ ਸੰਤ ਫਕੀਰ ਬਾਬਾ ਜੀ ਫਿਰ ਉਹਦੇ ਘਰ ਅੱਗੇ ਆਏ ਅਤੇ ਆ ਕੇ ਪੁੱਛਿਆ ਵੀ ਧੀਏ, ਹੁਣ ਉਹ ਪਰਮਾਤਮਾ ਨੂੰ ਮੰਨਦੀ ਆ, ਉਹਦੀ ਸ਼ਕਤੀ ਨੂੰ ਮੰਨਦੀ ਆ? ਦੇਖਿਆ ਪਰਮਾਤਮਾ ਨੇ ਤੇਰੇ ਮਨ ਦੀ ਇੱਛਾ ਪੂਰੀ ਕਰ ਦਿੱਤੀ। ਤੇ ਕਹਿੰਦੇ ਉਹ ਅਣਜਾਣ ਬੀਬੀ ਫਿਰ ਕਹਿਣ ਲੱਗੀ, ਨਹੀਂ ਬਾਬਾ ਜੀ, ਇੱਛਾ ਪੂਰੀ ਤਾਂ ਕੀਤੀ ਆ, ਪਰ ਅੱਧੀ ਅਧੂਰੀ ਕੀਤੀ ਆ, ਸਿਰਫ ਘਰ ਦਿੱਤਾ ਏ, ਘਰ ਦੇ ਅੱਗੇ ਸਮੁੰਦਰ ਤਾਂ ਨਹੀਂ ਦਿੱਤਾ। ਉਹ ਫਕੀਰ ਬਾਬਾ ਜੀ ਨੇ ਕਿਹਾ ਵੀ ਧੀਏ, ਚੰਗੀ ਤਰ੍ਹਾਂ ਅੱਖਾਂ ਖੋਲ ਕੇ ਦੇਖ, ਮਹਾਰਾਜ ਨੇ ਤੇਰੇ ਸਾਰੀ ਇੱਛਾ ਪੂਰੀ ਕੀਤੀ ਆ, ਮਹਾਰਾਜ ਨੇ ਤੈਨੂੰ ਘਰ ਵੀ ਦਿੱਤਾ ਏ ਤੇ ਸਮੁੰਦਰ ਵੀ ਦਿੱਤਾ ਏ। ਕਹਿੰਦੇ ਬੀਬੀ ਨੇ ਆਪਣੀ ਨਿਗਾਹ ਚਾਰ ਚੁਫੇਰੇ ਘੁਮਾਈ ਤੇ ਫਿਰ ਹੱਸ ਕੇ ਕਹਿਣ ਲੱਗੀ, ਬਾਬਾ ਜੀ, ਮੈਨੂੰ ਤਾਂ ਚਾਰ ਚੁਫੇਰੇ ਪਾਣੀ ਦਾ ਕੋਈ ਟੋਭਾ ਵੀ ਨਜ਼ਰ ਨਹੀਂ ਆਉਂਦਾ, ਤੁਸੀਂ ਸਮੁੰਦਰ ਦੀ ਗੱਲ ਕਰਦੇ ਹੋ, ਇੱਥੇ ਸਿਰਫ ਮੇਰਾ ਘਰ ਹੀ ਆ।
ਕਹਿੰਦੇ ਬਾਬਾ ਜੀ ਨੇ ਫਿਰ ਕਿਹਾ ਵੀ ਧੀਏ, ਚੰਗੀ ਤਰ੍ਹਾਂ ਦੇਖ, ਤੈਨੂੰ ਆਪਣੇ ਘਰ ਤੋਂ ਇਲਾਵਾ ਇੱਥੇ ਹੋਰ ਕੁਝ ਨਜ਼ਰ ਨਹੀਂ ਆ ਰਿਹਾ? ਕਿਉਂਕਿ ਸੰਗਤ ਜੀ, ਉਹ ਬੀਬੀ ਦਾ ਘਰ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੀ। ਕਹਿੰਦੇ ਬੀਬੀ ਨੇ ਜਦੋਂ ਦੁਬਾਰਾ ਨਿਗਾਹ ਘੁਮਾਈ ਤਾਂ ਕਹਿਣ ਲੱਗੀ, ਬਾਬਾ ਜੀ, ਮੈਨੂੰ ਤਾਂ ਇੱਥੇ ਸਿਰਫ ਆਪਣਾ ਘਰ ਅਤੇ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਹੇ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਤਾਂ ਕਹਿੰਦੇ ਉਹ ਬਾਬਾ ਜੀ ਕਹਿਣ ਲੱਗੇ, ਧੀਏ, ਇਹੀ ਤਾਂ ਤੈਨੂੰ ਮੈਂ ਸਮਝਾਉਣਾ ਚਾਹ ਰਿਹਾ ਹਾਂ, ਤੂੰ ਇੱਥੇ ਪਾਣੀ ਦਾ ਸਮੁੰਦਰ ਲੱਭ ਰਹੀ ਆ ਜਿਹਦਾ ਸੰਬੰਧ ਸਿਰਫ ਤੇ ਸਿਰਫ ਇਹ ਧਰਤੀ ਦੇ ਨਾਲ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ, ਉਹ ਪਰਮ ਪਿਤਾ ਪਰਮਾਤਮਾ ਨੇ ਤੈਨੂੰ ਬਾਣੀ ਰੂਪੀ ਉਹ ਸਮੁੰਦਰ ਸਾਹਮਣੇ ਦਿੱਤਾ ਹੈ ਜਿਹੜਾ ਨਾ ਕਦੇ ਮੁੱਕਦਾ ਹੈ, ਨਾ ਕਦੇ ਸੁੱਕਦਾ ਹੈ।
ਜਿਹਦਾ ਸੰਬੰਧ ਸਿੱਧਾ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਆ।
ਸੋ ਸੰਗਤ ਜੀ, ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਆਪਾਂ ਨੂੰ ਵੀ ਇਹੋ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਉਹ ਖਜ਼ਾਨਾ ਬਖਸ਼ਿਆ ਹੈ, ਉਹ ਸਮੁੰਦਰ ਬਖਸ਼ਿਆ ਹੈ ਜਿਹਦੇ ਵਿੱਚ ਕੋਈ ਮਨੁੱਖ ਜਿੰਨੀ ਵੀ ਗਹਿਰਾਈ ਦੇ ਨਾਲ ਡੁਬਕੀ ਲਾਉਂਦਾ ਹੈ, ਓਨਾ ਹੀ ਕੀਮਤੀ ਮੋਤੀ ਲੱਭ ਲਿਆਉਂਦਾ ਹੈ। ਭਾਵ ਕਿ ਗੁਰਬਾਣੀ ਨੂੰ ਆਪਾਂ ਜਿੰਨਾ ਹੀ ਧਿਆਨ ਦੇ ਨਾਲ ਪੜ੍ਹਦੇ ਹਾਂ, ਸੁਣਦੇ ਹਾਂ, ਓਨਾ ਹੀ ਸਾਡੀ ਅਕਲ ਦੇ ਵਿੱਚ ਵਾਧਾ ਹੁੰਦਾ ਹੈ, ਸਾਡੇ ਗਿਆਨ 'ਚ ਵਾਧਾ ਹੁੰਦਾ ਹੈ, ਓਨਾ ਹੀ ਉਹ ਮਨੁੱਖ ਗੁਰੂ ਚਰਨਾਂ ਦੇ ਨੇੜੇ ਹੋ ਜਾਂਦਾ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਗੁਣ ਦੱਸੇ ਆ, ਆਪਣਾ ਸੁਭਾਅ ਦੱਸਿਆ ਹੈ। ਗੁਰੂ ਸਾਹਿਬ ਜੀ ਦੇ ਵੱਲੋਂ ਦਿੱਤਾ ਹੋਇਆ ਇਹ ਗਿਆਨ ਪ੍ਰਾਪਤ ਕਰਕੇ ਮਨੁੱਖ ਗੁਰੂ ਰੂਪ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਉਹਨੂੰ ਆਪਣੇ ਗੁਣ ਬਖਸ਼ ਦਿੰਦੇ ਆ। ਸੋ ਅੱਜ ਦੀ ਇਹ ਵੀਡੀਓ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਵੀ ਗੁਰੂ ਵਾਲੇ ਬਣੀਏ, ਗੁਰਬਾਣੀ ਦੇ ਨਾਲ ਜੁੜੀਏ, ਗੁਰਬਾਣੀ ਨੂੰ ਰੋਜ਼-ਰੋਜ਼ ਪੜ੍ਹਨਾ ਹੈ ਤੇ ਸਮਝਣਾ ਵੀ ਆ, ਅਤੇ ਗੁਰਮੰਤਰ ਭਾਵ ਕਿ ਵਾਹਿਗੁਰੂ ਜੀ ਦਾ ਨਾਮ ਰੋਜ਼ ਸਿਮਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਖੁਦ ਇਹ ਦੱਸਿਆ ਹੈ ਕਿ ਮਹਾਰਾਜ ਦਾ ਨਾਮ ਜਪ ਕੇ ਹੀ ਸਾਡਾ ਭਲਾ ਹੋਣਾ ਹੈ। ਨਾਮ ਸਿਮਰ ਕੇ, ਉਹ ਪਰਮ ਪਿਤਾ ਪਰਮਾਤਮਾ ਜੀ ਦਾ ਸੱਚਾ ਨਾਮ ਸਿਮਰ ਕੇ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰ ਸਕਦੇ ਹਾਂ। ਤੇ ਸੱਚੇ ਦਾ ਸੱਚਾ ਨਾਮ ਜਪ ਕੇ ਕੋਈ ਛੋਟੀ ਚੀਜ਼ ਨਹੀਂ ਮੰਗਣੀ, ਕੋਈ ਛੋਟੀ ਮੰਗ ਨਹੀਂ ਮੰਗਣੀ, ਪਰਮ ਪਿਤਾ ਪਰਮਾਤਮਾ ਦਾ ਨਾਮ ਮੰਗਣਾ ਹੈ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼।